ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਆਪਾਂ ਕਿਸੇ ਨਾ ਕਿਸੇ ਸਬਜੈਕਟ ਤੇ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਅੱਜ ਆਪਾਂ ਇਹੋ ਜਿਹੀ ਇੱਕ ਘਟਨਾ ਤੇ ਗੱਲਬਾਤ ਕਰ ਰਹੇ ਹਾਂ ਜੋ ਕਿ ਮਨੁੱਖ ਦੇ ਜੀਵਨ 'ਚ ਬਹੁਤ ਸਾਰੀਆਂ ਘਟਨਾ ਹੁੰਦੀਆਂ ਹਨ। ਕੋਈ ਦਿਨ ਦੇ ਵਿੱਚ ਜਾਂ ਇੱਕ ਰਾਤ ਦੇ ਵਿੱਚ ਅਮੀਰ ਆਦਮੀ ਬਣ ਜਾਂਦਾ ਜਾਂ ਕੋਈ ਕੰਗਾਲ ਬਣ ਜਾਂਦਾ। ਕਿਸੇ ਦੇ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਆਉਂਦੀ ਹੈ ਕਿ ਦੁੱਖ ਆ ਜਾਂਦਾ, ਕਦੇ ਸੁੱਖ ਆਉਂਦਾ, ਪਰ ਇੱਕ ਇਹੋ ਜਿਹੀ ਘਟਨਾ ਜੋ ਹਰ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਆਉਂਦੀ ਹੈ, ਉਸ ਘਟਨਾ ਦਾ ਨਾਂ ਹੈ ਮੌਤ। ਮੌਤ ਇੱਕ ਇਹੋ ਜਿਹੀ ਘਟਨਾ ਤੇ ਉਹ ਦੁੱਖ ਵੀ ਬਹੁਤ ਵੱਡਾ, ਜੋ ਚਾਹੇ ਉਹ ਕਿਸੇ, ਚਾਹੇ ਕੋਈ ਮਨੁੱਖ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਭਿਖਾਰੀ ਹੈ, ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਧਨਾਢ ਪੁਰਸ਼ ਹੈ, ਚਾਹੇ ਕੋਈ ਕੰਗਾਲ ਹੈ, ਮੌਤ ਆ ਜੋ ਮੌਤ ਵਾਲੀ ਘਟਨਾ ਉਹ ਹਰ ਇੱਕ ਦੇ ਜੀਵਨ ਦੇ ਵਿੱਚ ਆਉਂਦੀ ਹੈ। ਤੇ ਆਪਾਂ ਨੂੰ ਸਿਆਣੇ ਬਜ਼ੁਰਗ ਕਹਿੰਦੇ ਕਹਿੰਦੇ ਕਿਸੇ ਵੀ ਕੰਮ ਦੇ ਵਿੱਚ ਜਦੋਂ ਆਪਾਂ ਸਫਲ ਹੋਣਾ ਹੋਵੇ ਤੇ ਉਹਦੀ ਸਭ ਤੋਂ ਪਹਿਲਾਂ ਤਿਆਰੀ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਤੇ ਜਿਸ ਤਰ੍ਹਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਗ੍ਰੰਥ ਸਾਹਿਬ ਜੀ ਨੇ ਸਾਨੂੰ ਮੌਤ ਦੇ ਬਾਰੇ ਬਹੁਤ ਵਧੀਆ ਇੱਕ ਸਬਜੈਕਟ ਦਿੱਤਾ ਹੈ ਤੇ ਮੌਤ ਦੀ ਸਾਨੂੰ ਤਿਆਰੀ ਕਰਾਈ ਹੈ ਕਿ ਤੂੰ ਇੰਨਾ ਕੁ ਭਾਈ ਮੌਤ ਦੀ ਤਿਆਰੀ ਕਰ ਲੈ। ਇਹ ਸੱਚ ਕਰਕੇ ਜਾਣ ਕੇ ਇੱਥੇ ਜਿਹੜਾ ਸਾਡਾ ਧਰਤੀ ਤੇ ਜੀਵਨ ਹੈ, ਜੀਵਨ ਝੂਠ ਹੋ ਸਕਦਾ ਪਰ ਮਰਨਾ ਸੱਚ ਹੈ। ਮਰਨਾ ਕਦੇ ਵੀ ਝੂਠ ਨਹੀਂ ਹੋ ਸਕਦਾ। ਜੋ ਇਸ ਧਰਤੀ ਤੇ ਜੋ ਵੀ ਜੀਵ ਆਇਆ ਹੈ, ਜਿਹਨੂੰ ਬਾਣੀ ਦੇ ਵਿੱਚ ਬਾਬੇ ਨੇ ਲਿਖਿਆ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਇੱਕ ਨਾਲ ਮੈਂ ਹੋਰ ਵੀ ਗੱਲ ਦੱਸਦਾ ਜਾਵਾਂ, ਜਿੱਥੇ ਵੀ ਬਾਬੇ ਨੇ ਬਾਣੀ ਦੇ ਵਿੱਚ ਮੌਤ ਦੀ ਗੱਲ ਕੀਤੀ ਹੈ, ਉੱਥੇ ਨਾਲ ਦੱਸਿਆ ਹੈ ਕਿ ਤੂੰ ਪਰਮਾਤਮਾ ਦਾ, ਭਗਵਾਨ ਦਾ, ਪਰਮੇਸ਼ਰ ਦਾ ਨਾਮ ਜਪਿਆ ਕਰ ਤਾਂ ਕਿ ਤੈਨੂੰ ਉਹੀ ਉਧਾਰ ਹੈ। ਜਿੰਨੀ ਵੀ ਆਪਾਂ ਬਾਣੀ ਮੌਤ ਦੇ ਬਾਰੇ ਵਿੱਚ ਪੜ੍ਹਦੇ ਹਾਂ, ਸਾਰੀ ਬਾਣੀ ਨੇ ਸਾਨੂੰ ਮੌਤ ਦੇ ਬਾਰੇ ਹੀ ਗੱਲ ਕਰਾਈ ਆ। ਜਿੰਨੀ ਵੀ ਮੌਤ ਦੀ ਬਾਣੀ ਆ, ਜੋ ਵੀ ਮੌਤ ਦੇ ਨਾਲ ਸੰਬੰਧਿਤ ਸ਼ਬਦ ਆ, ਉਹ ਸਾਰੀ ਸਾਡੀ ਜਾਨ ਦੀ ਤਿਆਰੀ ਦੇ ਵਿੱਚ ਹੀ ਹੈ। ਸਾਨੂੰ ਗੁਰੂ ਸਾਹਿਬ ਨੇ ਉਹ ਮੌਤ ਦੀ ਤਿਆਰੀ ਹੀ ਕਰਾਈ ਹੈ। ਤੇ ਕਈ ਵਾਰੀ ਆਪਾਂ ਜਦੋਂ ਮੌਤ ਦੀ ਗੱਲ ਕਰਦੇ ਹਾਂ, ਬੰਦਾ ਬੜਾ ਹੀ ਇਸ ਚੀਜ਼ ਨੂੰ ਮਾੜਾ ਗਿਣਦਾ ਕਿ ਆਪਾਂ ਯਾਰ ਮੌਤ ਦੀ ਗੱਲ ਹੀ ਕਿਉਂ ਕਰਦੇ। ਪਰ ਇਹ ਭਲੇ ਸੱਚ ਕਰਕੇ ਜਾਣਿਓ, ਤੁਸੀਂ ਅੱਜ ਕਹੋਗੇ ਬੇਸ਼ੱਕ ਪਤਾ ਆਪਾਂ ਨੂੰ ਸਾਰਿਆਂ ਨੂੰ ਹੈ ਕਿ ਮੌਤ ਆਉਣੀ ਹੈ, ਹਰ ਇੱਕ ਬੰਦੇ ਨੂੰ ਪਤਾ, ਬਲਕਿ ਮੈਂ ਕੋਈ ਸਿਆਣਾ ਨਹੀਂ, ਮੇਰੇ ਤੋਂ ਸਿਆਣੇ ਬਹੁਤ ਬੈਠੇ ਆ ਜੋ ਤੁਸੀਂ ਸੁਣ ਰਹੇ ਆ। ਹਰ ਇੱਕ ਬੰਦੇ ਨੂੰ ਪਤਾ ਕਿ ਮੌਤ ਆਉਣੀ ਹੈ, ਪਰ ਅਸੀਂ ਉਹ ਮੌਤ ਨੂੰ ਭੁੱਲੇ ਬੈਠੇ ਆ। ਮੈਂ ਤੈਨੂੰ ਫਿਰ ਇਹੀ ਗੱਲ ਯਾਦ ਕਰਾਉਣ ਲਈ ਕਹਿਣਾ ਕਿ ਮੌਤ ਨੂੰ ਹਮੇਸ਼ਾ ਯਾਦ ਰੱਖੋ ਤੇ ਬਾਣੀ ਦੇ ਨਾਲ ਜੁੜੋ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜੋ। ਜਿੰਨਾ ਤੁਸੀਂ ਬਾਣੀ ਪੜ੍ਹ ਕੇ, ਗੁਰੂ ਦਾ ਨਾਮ ਜਪ ਕੇ, ਭਗਵਾਨ ਦਾ ਨਾਮ ਜਪ ਕੇ ਮੌਤ ਦੀ ਤਿਆਰੀ ਕਰ ਸਕਦੇ ਹੋ, ਉਸ ਤੋਂ ਵਧੀਆ ਹੋਰ ਕੋਈ ਗੱਲ ਹੀ ਨਹੀਂ, ਕਿਉਂਕਿ ਆਪਾਂ ਜਾਣਾ ਹੀ ਜਾਣਾ। ਬਾਬੇ ਨੇ ਬਾਣੀ ਦੇ ਵਿੱਚ ਕਿਹਾ, ਇਹ ਜੱਗ ਰਚਨਾ ਸਭ ਝੂਠ ਹੈ, ਜਾਣ ਲਿਹੋ ਰੇ ਮੀਤ। ਇਹ ਜਿੰਨੀ ਵੀ ਜੱਗ ਰਚਨਾ ਹੈ ਸਾਰੀ ਇਹ ਝੂਠੀ ਹੈ, ਆਪਾਂ ਇੱਕ ਦਿਨ ਇੱਥੋਂ ਚੱਲੇ ਜਾਣਾ। ਬਾਣੀ ਜਦੋਂ ਆਪਾਂ ਬਾਬਾ ਫਰੀਦ ਨੂੰ ਪੜ੍ਹਦੇ ਹਾਂ, ਬਾਬਾ ਫਰੀਦ ਨੇ ਵੀ ਇਹੀ ਕਿਹਾ, ਕਹਿੰਦਾ ਸੇਖ ਹਯਾਤੀ ਜੱਗ ਨਾ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਇੱਥੇ ਜਿਸ ਧਰਤੀ ਤੇ ਅੱਜ ਸਾਡਾ ਵਾਸਾ ਹੈ, ਇਸ ਧਰਤੀ ਤੇ ਸਾਥੋਂ ਪਹਿਲਾਂ ਆ ਕੇ ਕਈ ਵਸ ਕੇ ਚਲੇ ਗਏ, ਕਈ ਚਲੇ ਗਏ। ਆਪਾਂ ਕਈ ਵਾਰੀ ਆਪਾਂ ਜਦੋਂ ਆਪਣੇ ਸਾਕ ਸੰਬੰਧੀਆਂ 'ਚ ਜਾਂ ਆਪਣੇ ਪਰਿਵਾਰਾਂ ਦੇ ਵਿੱਚ ਜਾਂ ਆਪਣੇ ਆਂਢੀ ਗੁਆਂਢੀਆਂ ਦੇ ਵਿੱਚ ਆਪਾਂ ਨਜ਼ਰ ਮਾਰ ਗਏ, ਕੋਈ ਵੀ ਇਹੋ ਜਿਹਾ ਘਰ ਨਹੀਂ ਹੋਣਾ ਜਿਸ ਘਰ ਦੇ ਵਿੱਚ ਕਦੇ ਸੱਥਰ ਨਾ ਵਿਸਿਆ ਹੋਵੇ। ਕੋਈ ਵੀ ਇਹੋ ਜਿਹਾ ਪਰਿਵਾਰ ਨਹੀਂ ਹੋਣਾ ਜਿਸ ਪਰਿਵਾਰ ਦੇ ਵਿੱਚ ਕਦੇ ਕਿਸੇ ਦੀ ਮੌਤ ਨਾ ਹੋਣੀ ਹੋਵੇ। ਤਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਣੀ ਦੇ ਵਿੱਚ ਕਿਹਾ, ਕਹਿੰਦਾ ਚਿੰਤਾ ਤਾਂ ਕੀ ਕੀਜੀਏ ਜੇ ਅਣਹੋਣੀ ਹੋਏ। ਚਿੰਤਾ ਤਾਂ ਤਾਂ ਕਰ ਭਾਈ ਜੇ ਕੋਈ ਤੇਰੇ ਇਕੱਲੇ ਨਾਲ ਇਹੋ ਜਿਹੀ ਘਟਨਾ ਵਾਪਰੀ ਹੋਵੇ। ਇਸ ਸੰਸ- ਇਸ ਮਾਰਗ ਸੰਸਾਰ ਕੋ, ਇੱਥੇ ਤਾਂ ਸਾਰੇ ਸੰਸਾਰ ਦਾ ਰਾਹ ਹੀ ਇਹ ਆ, ਜੋ ਆਇਆ ਸੋ ਜ- ਚੱਲ ਸੀ, ਸਭ ਕੋ ਆਈ ਵਾਰੀ ਆ। ਜੋ ਵੀ ਇੱਥੇ ਆਇਆ ਉਹਨੇ ਇੱਕ ਦਿਨ ਚਲੇ ਜਾਣਾ ਆਪੋ ਆਪਣੀ ਵਾਰੀ ਤੇ। ਤਾਂ ਕਰਕੇ ਅੱਜ ਮੈਂ ਥੋੜਾ ਜਿਹਾ ਤੁਹਾਡੇ ਸਾਹਮਣੇ ਲੈਕਚਰ ਕਰਨਾ ਸੀ, ਜ਼ਿਆਦਾ ਆਪਾਂ ਲੰਬੀ ਵੀਡੀਓ ਨਹੀਂ ਬਣਾਵਾਂਗੇ। ਮੈਂ ਤਾਂ ਕਰਕੇ ਛੋਟੀ ਜੀ ਵੀਡੀਓ ਬਣਾਈ ਹੈ ਕਿ ਆਪਾਂ ਹਮੇਸ਼ਾ ਮੌਤ ਨੂੰ ਯਾਦ ਰੱਖੀਏ। ਮੌਤ ਇੱਕ ਇਹੋ ਜਿਹੀ ਘਟਨਾ, ਉਹ ਸਾਡੇ ਜੀਵਨ ਦੇ ਵਿੱਚ ਇੱਕ ਨਾ ਇੱਕ ਦਿਨ ਇਹ ਆਉਣਾ ਹੀ ਹੈ ਇਹ ਦਿਨ। ਤੇ ਮੇਰੀ ਇੱਕ ਤੁਹਾਡੇ ਅੱਗੇ ਬੇਨਤੀ ਹੈ, ਇੱਕ ਰਿਕੁਐਸਟ ਹੈ ਕਿ ਜੋ ਵੀ ਤੇ ਬ- ਮੇਰੀ ਵੀਡੀਓ ਨੂੰ ਸੁਣ ਰਿਹਾ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਵਿਚਾਰਾਂ ਨੂੰ ਲਾਈਕ ਕਰੋਗੇ, ਕਮੈਂਟ ਵੀ ਕਰੋਗੇ ਤੇ ਮੇਰੀ ਇੱਕ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।